ਕੇਂਦਰ ਸਰਕਾਰ ਨੇ ਅੱਜ ਜਿਹੜਾ ਬਜਟ ਪੇਸ਼ ਕੀਤਾ ਹੈ, ਉਹਦੇ 'ਚ ਪੰਜਾਬ ਨੂੰ ਜਿਹੜਾ ਬਿਲਕੁਲ ਬਾਹਰ ਰੱਖਿਆ ਗਿਆ। ਈਵਨ ਪੂਰੇ ਬਜਟ ਦੇ ਦੌਰਾਨ ਪੰਜਾਬ ਸੂਬੇ ਦਾ ਕੋਈ ਜ਼ਿਕਰ ਨਹੀਂ, ਪੰਜਾਬ ਲਈ ਕੋਈ ਪੈਕੇਜ ਨਹੀਂ, ਪੰਜਾਬ ਲਈ ਕੋਈ ਰਾਹਤ ਨਹੀਂ। ਹਾਲਾਂਕਿ ਦੇਖਿਆ ਜਾਵੇ ਤੇ ਇਹ ਬਜਟ ਪੂਰੇ ਦੇਸ਼ ਦੇ ਮਜ਼ਦੂਰ ਕਿਸਾਨਾਂ ਲਈ ਨਿਰਾਸ਼ਾਜਨਕ ਸਾਬਿਤ ਹੋਇਆ ਹੈ, ਲੇਕਿਨ ਕਿਉਂਕਿ ਅਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ ਦੇਸ਼ ਦੀ ਪਾਰਲੀਮੈਂਟ 'ਚ, ਤੇ ਸਾਨੂੰ ਬੜੀਆਂ ਉਮੀਦਾਂ ਸੀ। ਅੱਜ ਪ੍ਰਧਾਨ ਮੰਤਰੀ ਜੀ ਵੀ ਆਏ ਪੰਜਾਬ, ਜੋ ਨਿਰਾਸ਼ਾ ਪੰਜਾਬ ਨੂੰ ਬਜਟ 'ਚੋਂ ਮਿਲੀ, ਉਹੀ ਨਿਰਾਸ਼ਾ ਪ੍ਰਧਾਨ ਮੰਤਰੀ ਸਾਹਿਬ ਦੇ ਆਪਣੇ ਭਾਸ਼ਣ 'ਚੋਂ, ਆਪਣੇ ਦੌਰੇ 'ਚੋਂ ਮਿਲੀ। ਕਿਉਂਕਿ ਭਾਜਪਾ ਦੇ ਬਹੁਤ ਲੀਡਰ ਕਹਿ ਰਹੇ ਸੀ ਜੀ, ਪ੍ਰਧਾਨ ਮੰਤਰੀ ਸਾਹਿਬ ਜਦੋਂ ਪਿਛਲੀ ਵਾਰ ਪੰਜਾਬ ਆਏ ਸੀ ਫਿਰੋਜ਼ਪੁਰ, ਅਗਰ ਉਹਨਾਂ ਦੀ ਰੈਲੀ ਹੋ ਜਾਂਦੀ, ਉਹਨਾਂ ਨੇ ਪੰਜਾਬ ਨੂੰ ਬਹੁਤ ਵੱਡੇ ਪੈਕੇਜ ਦੇਣੇ ਸੀ, ਪੰਜਾਬ ਲਈ ਬਹੁਤ ਵੱਡੇ ਐਲਾਨ ਕਰਨੇ ਸੀ। ਲੇਕਿਨ ਅੱਜ ਫੇਰ ਇੱਕ ਵਾਰ ਸਾਬਿਤ ਹੋ ਗਿਆ ਕਿ ਜਿਹੜੀ ਭਾਜਪਾ ਆ, ਭਾਰਤੀ ਜਨਤਾ ਪਾਰਟੀ ਆ, ਉਹ ਪੰਜਾਬ ਨਾਲ ਵਿਤਕਰਾ ਰੱਖਦੀ ਆ। ਪੰਜਾਬ ਦੇ ਪ੍ਰਤੀ ਜਿਹੜੀ ਉਹਨਾਂ ਦੀ ਸੋਚ ਹੈ, ਉਹ ਬਹੁਤ ਨੈਗੇਟਿਵ ਹੈ। ਪੰਜਾਬ ਨੂੰ ਲੈ ਕੇ ਨਕਾਰਾਤਮਕ ਰਵੱਈਆ ਹੈ ਕੇਂਦਰ ਸਰਕਾਰ ਦਾ, ਉਹ ਫੇਰ ਸਾਬਿਤ ਹੋ ਗਿਆ। ਪ੍ਰਧਾਨ ਮੰਤਰੀ ਜੀ ਆਪ ਮੰਨੇ ਅਹੇ ਜੀ ਕਿ ਪੰਜਾਬ ਸਪੋਰਟਸ ਦਾ ਹੱਬ ਹੈ, ਤੇ ਪਿਛਲੇ ਬਜਟ 'ਚ ਗੁਜਰਾਤ ਵਰਗਾ ਸੂਬਾ ਜਿੱਥੋਂ ਕੋਈ ਓਲੰਪੀਅਨ ਨਹੀਂ, ਉਹਨਾਂ ਨੂੰ ਤੇ 600 ਕਰੋੜ ਰੁਪਈਆ ਦਿੱਤਾ ਸੀ ਤੇ ਪੰਜਾਬ ਨੂੰ 78 ਕਰੋੜ ਰੁਪਈਆ। ਤਾਂ ਪੈਮਾਨਾ ਜਿਹੜਾ ਬੀਜੇਪੀ ਦਾ ਆਇਆ, ਉਹ ਤੁਸੀਂ ਆਪ ਸਾਬਿਤ ਕਰ ਸਕਦੇ ਹੋ ਕਿ ਪੰਜਾਬ ਨੂੰ ਹਮੇਸ਼ਾ ਇਹਨਾਂ ਨੇ ਇਗਨੋਰ ਕੀਤਾ ਹੈ, ਪੰਜਾਬ ਨਾਲ ਵਿਤਕਰਾ ਕੀਤਾ, ਡਿਸਕ੍ਰਿਮੀਨੇਸ਼ਨ ਕੀਤੀ ਹੈ। ਪ੍ਰਧਾਨ ਮੰਤਰੀ ਜੀ ਨੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਉੱਥੇ ਆਦਮਪੁਰ ਹਵਾਈ ਅੱਡੇ ਦਾ ਵੀ ਉਦਘਾਟਨ ਕੀਤਾ, ਅਸੀਂ ਸਵਾਗਤ ਕਰਦੇ ਹਾਂ। ਲੇਕਿਨ ਪ੍ਰਧਾਨ ਮੰਤਰੀ ਜੀ, ਪੰਜਾਬ ਦੇ ਲੋਕਾਂ ਦੀ ਕਿੰਨੀ ਲੰਮੀ ਮੰਗ ਹੈ ਕਿ ਇੰਟਰਨੈਸ਼ਨਲ ਫਲਾਈਟਾਂ ਚਲਾਈਆਂ ਜਾਣ। ਮੈਂ ਖੁਦ ਕਿ ਪਾਰਲੀਮੈਂਟ 'ਚ ਵੀ ਕਈ ਵਾਰ ਗੱਲ ਕੀਤੀ ਆ, ਮੁੱਖ ਮੰਤਰੀ ਸਾਹਿਬ ਕਈ ਵਾਰ ਤੁਹਾਨੂੰ ਕਹਿ ਚੁੱਕੇ ਆ ਮਾਨ ਸਾਹਿਬ, ਔਰ ਹਰ ਵਾਰ ਚਾਹੇ ਉਹ ਮੋਹਾਲੀ ਦਾ ਇੰਟਰਨੈਸ਼ਨਲ ਏਅਰਪੋਰਟ ਹੋਵੇ, ਚਾਹੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਤੇ ਅੰਮ੍ਰਿਤਸਰ ਸਾਹਿਬ ਹੋਵੇ, ਚਾਹੇ ਆਦਮਪੁਰ ਦਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਅੱਜ ਏਅਰਪੋਰਟ ਦਾ ਉਦਘਾਟਨ ਕੀਤਾ ਹੈ। ਇੰਟਰਨੈਸ਼ਨਲ ਫਲਾਈਟਾਂ ਤੋਂ ਤੁਸੀਂ ਚਲਾਉਣਾ ਨਹੀਂ ਚਾਹੁੰਦੇ। ਸਾਡਾ NRI ਭਾਈਚਾਰਾ ਜਿੰਨਾ ਖੱਜਲ ਖਰਾਬ ਹੁੰਦਾ ਹੈ ਮੋਦੀ ਸਾਹਿਬ, ਉਹਨਾਂ ਨੂੰ ਲੈ ਕੇ ਤੇ ਤੁਹਾਡੇ ਮਨ 'ਚ ਕੋਈ ਦਇਆ ਨਹੀਂ ਹੈ, ਕੋਈ ਮੈਨੂੰ ਲੱਗਦਾ ਵੀ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਨ ਬਾਰੇ, ਕਿਉਂਕਿ ਉਹ ਪੰਜਾਬੀ ਹੈ, ਉਹ ਖੱਜਲ ਖਰਾਬ ਹੁੰਦੇ ਆ। ਸੋ ਲੈ ਦੇ ਕੇ ਜੇ ਆਪਾਂ ਦੇਖੀਏ, ਅੱਜ ਦਾ ਦਿਨ ਪੰਜਾਬ ਲਈ ਬਹੁਤ ਮਾੜਾ ਹੀ ਸਾਬਿਤ ਹੋਇਆ। ਬੀਜੇਪੀ ਦੇ ਪੁਆਇੰਟ ਆਫ View ਨਾਲ ਬੀਜੇਪੀ ਨੇ ਇੱਕ ਵਾਰ ਫਿਰ ਸਾਬਿਤ ਕੀਤਾ ਹੈ ਕਿ ਪੰਜਾਬ ਤੋਂ ਉਹਨਾਂ ਨੂੰ ਵੋਟਾਂ ਤੇ ਚਾਹੀਦੀਆਂ, ਲੇਕਿਨ ਦੇਣਾ ਪੰਜਾਬ ਨੂੰ ਕੁਝ ਨਹੀਂ। ਪੰਜਾਬ ਦੇ ਕਿਸਾਨਾਂ ਲਈ ਕੋਈ ਅੱਜ ਪੈਕੇਜ ਨਹੀਂ। ਪੰਜਾਬ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਮੰਗ ਕਰਦਾ ਹੈ। ਤੁਸੀਂ ਅਖਰੋਟ ਦੀ ਗੱਲ ਕੀਤੀ ਅੱਜ ਬਜਟ 'ਚ, ਬਦਾਮ ਦੀ ਖੇਤੀ ਦੀ, ਕੋਕੋਨਟ ਜਿਹੜੇ ਕਿ ਪੰਜਾਬ 'ਚ ਹੁੰਦੇ ਨਹੀਂ ਆ, ਉੱਥੇ ਡਾਈਵਰਸਿਫਿਕੇਸ਼ਨ ਕਰ ਰਹੇ ਹੋ। ਪੰਜਾਬ ਜਿੱਥੇ ਲੋੜ ਹੈ ਉਹਦੇ ਨਾਲ ਦੇਸ਼ ਦੇ ਦਾਲਾਂ ਦੇ ਭੰਡਾਰ, ਤੇਲ ਦੇ ਭੰਡਾਰ, ਖਾਣ ਵਾਲੇ ਤੇਲ ਦੇ ਭੰਡਾਰ ਪੰਜਾਬ ਭਰ ਸਕਦਾ ਹੈ, ਲੇਕਿਨ ਪੰਜਾਬ ਦੇ ਕਿਸਾਨਾਂ ਲਈ ਕੋਈ ਪੈਕੇਜ ਨਹੀਂ। ਸੋ ਅੱਜ ਇੱਕ ਵਾਰ ਫੇਰ ਜਿਹੜਾ ਆ ਪ੍ਰਧਾਨ ਮੰਤਰੀ ਸਾਹਿਬ ਦਾ ਚਾਹੇ ਦੌਰਾ ਹੋਵੇ ਚਾਹੇ ਕੇਂਦਰ ਦਾ ਬਜਟ ਹੋਵੇ, ਦੋਨਾਂ ਨੇ, ਕਿਉਂਕਿ ਉਹਨਾਂ ਦੋਨਾਂ ਚੀਜ਼ਾਂ ਨੇ ਸਾਬਿਤ ਕਰਤਾ ਕਿ ਬੀਜੇਪੀ ਪੰਜਾਬ ਨੂੰ ਲੈ ਕੇ ਕੋਈ ਵੀ ਜਿਹੜੀ ਚੰਗੀ ਪਹਿਲ ਕਦਮੀ ਨਹੀਂ ਕਰ ਸਕਦੀ। ਜਿਹੜੇ ਲੀਡਰ ਪੰਜਾਬ ਦੇ ਲੀਡਰ ਦਾਅਵਾ ਕਰਦੇ ਸੀ ਕਿ ਪ੍ਰਧਾਨ ਮੰਤਰੀ ਜੀ ਦੇ ਦੌਰੇ ਤੋਂ ਬਾਅਦ ਪੰਜਾਬੀਆਂ ਦੀ ਜਿਹੜੀ ਕਿਸਮਤ ਹੀ ਬਦਲ ਜਾਣੀ ਹੈ, ਉਹਨਾਂ ਨੂੰ ਵੀ ਹੁਣ ਆਪਣੇ ਪੈਰਾਂ ਤੇ ਜਿਹੜਾ ਆ ਆਪਣੇ ਮੰਜੇ ਥੱਲੇ ਸੋਟੀ ਮਾਰ ਕੇ ਵੇਖ ਲੈਣੀ ਚਾਹੀਦੀ ਆ ਕਿ ਤੁਸੀਂ ਲੱਖ ਦਾਅਵੇ ਕਰ ਲਓ, ਲੇਕਿਨ ਬੀਜੇਪੀ ਦਾ ਜਿਹੜਾ ਨਜ਼ਰੀਆ ਹੈ ਉਹ ਐਂਟੀ ਪੰਜਾਬ ਹੈ, ਉਹ ਇੱਕ ਵਾਰ ਫੇਰ ਸਾਬਿਤ ਹੋਇਆ।